ਕੱਦ ਕਾਠ ਸੋਹਣਾ। ਲਓ ਜੀ, ਚੈੱਕ ਕਰ ਸਕਦੇ ਭਰਾ। ਲਓ ਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਘੁੰਨਸਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਗਾਂ ਬਕਊ ਆ ਜੀ, ਮਗਰ ਹੈਗੀ ਆ ਵੱਸੀ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ, ਠੀਕ ਹੈ ਜੀ, ਸਕਰੀਨ ਦੀ ਉੱਪਰਲੀ ਸਾਈਡ। ਵੱਧ ਜਾਣਕਾਰੀ ਲੈਣੇ ਆਪਾਂ ਬਾਈ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਨਾਮ ਰਣਜੀਤ ਸਿੰਘ ਜੀ, ਪਿੰਡ ਘੁੰਨਸ, ਜ਼ਿਲ੍ਹਾ ਬਰਨਾਲਾ ਜੀ।
ਠੀਕ ਆ। ਵੈੜ ਦੀ ਜਾਣਕਾਰੀ ਦਿਓ ਜੀ।
ਇਹ ਤੀਜੇ ਸੂਏ ਹੈ ਬਾਈ।
ਤੀਜੇ ਸੂਏ ਸੂਈ ਆ, ਕਿੰਨਾ ਟਾਈਮ ਹੋ ਗਿਆ ਵੀਰੇ ਸੂਈ ਨੂੰ?
ਆਹ ਇਹਨੂੰ ਮਹੀਨਾ ਹੋ ਗਿਆ ਬਾਈ ਸੂਈ ਨੂੰ, ਦੁੱਧ ਹੈਗਾ ਬਾਰਾਂ ਲੀਟਰ।
ਦੁੱਧ ਬਾਰਾਂ ਲੀਟਰ।
ਹਾਂਜੀ।
ਕੰਡੇ ਵਾਲਾ ਵੀਰੇ?
ਹਾਂਜੀ, ਜਮਾ ਕੰਡੇ ਵਾਲਾ।
ਚਾਹੇ ਦੋ ਟਾਈਮ ਚੋ ਕੇ ਲੈ ਜਾਏ ਅਗਲਾ।
ਚਾਹੇ ਚਾਰ ਟੰਗ ਦੋ ਟੰਗ ਚੋ ਕੇ ਆਪਦੀ ਫੇਰ ਤਸੱਲੀ ਕਰਕੇ ਲਿਜਾਵੇ।
ਠੀਕ ਆ। ਲੋ ਭਰਾ, ਮਗਰ ਵੀ ਬੱਸੀ ਆ ਤੇ ਕਰਮਾਂ ਵਾਲੀ ਤੇ ਦੇਖ ਸਕਦੇ ਹੋ ਤੇ ਲੇਵਾ ਦੇਖ ਸਕਦੇ ਹੋ, ਥਣ ਥਣ ਬਹੁਤ ਸੋਹਣਾ, ਕੱਦ ਬੈਠ।
ਪੂਰੀ ਸੀਲ ਠੰਡੀ ਹੈ, ਕੋਈ ਐ ਨਹੀਂ ਹੈਗਾ ਚਾਹੇ ਕੋਈ ਬੰਦਾ ਚੋਵੇ ਕੋਈ ਚੋਵੇ।
ਠੀਕ ਆ, ਤੋਰ ਦੋ ਭਰਾ।
ਆ ਦੇ ਕੋਈ
ਲਓ ਜੀ, ਆਪਾਂ ਤੋਰਾ ਵੀ ਤੁਹਾਨੂੰ ਦਿਖਾਉਣੇ ਆ। ਠੀਕ ਆ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਬਾਈ ਦਾ ਨੰਬਰ ਟਾਈਟਲ ਵਿੱਚ।
ਇੱਧਰ ਹੋ ਜਾ ਉੱਤੋਂ।
ਕੱਦ ਕਾਠ ਸੋਹਣਾ। ਲਓ ਜੀ, ਚੈੱਕ ਕਰ ਸਕਦੇ ਭਰਾ। ਲਓ ਜੀ, ਲਿਓ ਜੀ, ਮੋੜ ਲਿਓ। ਲਓ ਭਰਾ,
ਆਇਆ ਆਇਆ ਕੁਛ ਕੀ ਕਹਿੰਦੇ ਉੱਧਰ।
ਫੇਸ ਬਿਊਟੀ ਚੈੱਕ ਕਰ ਸਕਦੇ ਹੋ, ਤੋਰਾ ਤਾਰਾ ਵੀ ਦੇਖ ਸਕਦੇ ਹੋ ਭਰਾ। ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਠੀਕ ਹੈ ਜੀ। ਲਓ ਜੀ, ਬਾਈ ਕਹਿੰਦਾ ਚਾਹੇ ਚਾਰ ਡੰਗ ਚੋ ਕੇ ਲੈ ਜਾਓ ਤਸੱਲੀ ਨਾਲ। ਬਾਈ ਜੀ ਆਪਾਂ ਦੇਣ ਲੈਣ ਵਾਲਾ ਰੇਟ ਦੱਸਿਓ, ਬਸ ਸੌ ਰੁਪਏ ਹੀ ਛੋੜ ਕਰਿਓ, ਬਸ ਖਿੱਚ ਕੇ ਦੱਸ ਦਿਓ ਰੇਟ ਵੀ ਜਾਇਜ਼ ਆ ਦੇਣ ਲੈਣ ਜਿਹੜਾ।
ਠੀਕ ਹੈ, ਠੀਕ ਹੈ ਜੀ।
ਕੀ ਰੇਟ ਆ ਇਹਦਾ?
ਮੁੱਲ ਤਾਂ ਹੈਗਾ ਜੀ ਪੰਜਾਹ ਹਜ਼ਾਰ ਰੁਪਈਆ, ਪੰਤਾਲੀ ਹਜ਼ਾਰ ਰੁਪਈਆ ਦੇ ਦਿਆਂਗੇ ਆਪਾਂ।
ਹਾਂਜੀ, ਪੰਤਾਲੀ ਦੇ ਦੋਗੇ।
ਹਾਂਜੀ।
ਠੀਕ ਆ ਜੀ। ਲੋ ਭਰਾ, ਬਾਈ ਕਹਿੰਦਾ ਪੰਤਾਲੀ ਹਜ਼ਾਰ ਰੁਪਏ ਦੇ ਦਾਂਗੇ, ਬੱਸੀ ਬਹੁਤ ਸੋਹਣੀ ਆ ਮਗਰ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ।
ਧਾਰਾਂ ਮਾਰ ਕੇ ਦਿਖਾ ਦਈਏ।
ਠੀਕ ਹੈ ਜੀ। ਹਾਂ ਮਾਰ ਦੋ ਧਾਰਾਂ, ਮਾਰ ਦੋ ਮਾਰ ਦੋ। ਬਾਈ ਕਹਿੰਦਾ ਧਾਰਾਂ ਵੀ ਮਾਰ ਦਿੰਦਾ। ਠੀਕ ਹੈ ਜੀ, ਮਾਰ ਦਿੰਦੇ ਆ। ਲਓ ਜੀ, ਚੈੱਕ ਕਰ ਸਕਦੇ ਹੋ। ਲਓ ਜੀ, ਲਓ ਜੀ, ਚੈੱਕ ਕਰ ਸਕਦੇ ਹੋ ਲੇਵਾ। ਲਓ ਜੀ, ਇਹ ਮੂਹਰਲੇ ਫਰੰਟ ਧਾਰਾਂ ਮੂਹਰਲੇ ਦੀ। ਠੀਕ ਹੈ ਜੀ, ਮਗਰਲੇ ਦੀ ਮਾਰ ਦਿਓ। ਲਓ ਜੀ, ਚੈੱਕ ਕਰ ਰਹੇ, ਇੱਕੋ ਜਿਹੀਆਂ ਧਾਰਾਂ ਭਰਾ। ਠੀਕ ਹੈ ਜੀ, ਠੀਕ ਹੈ ਜੀ ਬਾਈ। ਲਓ ਜੀ, ਕੋਈ ਪ੍ਰੋਬਲਮ ਨਹੀਂ।
ਕੋਈ ਬੰਦਾ ਚੋਵੇ, ਬੁੜੀ ਚੋਵੇ, ਕੋਈ ਆਏ ਨਹੀਂ ਹੈਗਾ ਚਾਹੇ।
ਠੀਕ ਹੈ ਜੀ, ਬਸ ਜੀ। ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਠੀਕ ਹੈ ਜੀ, ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.